ਗੱਲ ਕਰ ਲਈਏ ਤਰਬੂਜ ਦੀ ਤਾਂ ਬਿਲਕੁਲ ਜਿਹੜੀ ਗਰਮੀ ਆ ਲਗਾਤਾਰ ਹੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਪਰ ਤਰਬੂਜ ਜਿਹੜਾ ਆ ਫਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ ਤਰਬੂਜ ਦੀ। ਗੱਲ ਕਰ ਲਈਏ ਤਰਬੂਜ ਦੀ ਤੇ ਤਰਬੂਜ ਦੇ ਵਿੱਚ 70% ਜਿਹੜਾ ਹੈ ਪਾਣੀ ਹੈ, ਜੋ ਕਿ ਸਰੀਰ ਦੇ ਵਿੱਚ ਪਾਣੀ ਦੀ ਕਮੀ ਨੂੰ ਪੂਰਾ ਕਰਦਾ ਹੈ। ਇਸ ਦੇ ਨਾਲ ਨਾਲ ਵਿਟਾਮਿਨ, ਯਾਨੀ ਕਿ ਤਰਬੂਜ ਦੇ ਵਿੱਚ ਵਿਟਾਮਿਨ ਏ ਤੇ ਸੀ ਜਿਹੜਾ ਹੈ ਪਾਇਆ ਜਾਂਦਾ ਹੈ, ਜੋ ਕਿ ਬਹੁਤ ਜ਼ਿਆਦਾ ਲਾਭਦਾਇਕ ਹੈ ਸਾਡੀ ਬਾਡੀ ਲਈ। ਪਰ ਤਰਬੂਜ ਜਿੱਥੇ ਕਿ ਇਹਦੇ ਇੰਨੇ ਫਾਇਦੇ ਨੇ ਕਿ ਇਹਦੇ ਨੁਕਸਾਨ ਵੀ ਹੋ ਸਕਦੇ ਨੇ। ਸੋ ਬਿਲਕੁਲ ਹੈ, ਤਰਬੂਜ ਦੇ ਜਿੱਥੇ ਕਿ ਫਾਇਦੇ ਨੇ ਉੱਥੇ ਨੁਕਸਾਨ ਵੀ ਨੇ, ਕਿਉਂਕਿ ਜੇਕਰ ਤਰਬੂਜ ਦੇ ਵਿੱਚ ਮਿਲਾਵਟ, ਯਾਨੀ ਕਿ ਆਪਾਂ ਦੇਖਦੇ ਕਿ ਜਿਵੇਂ ਤਰਬੂਜ ਦਾ ਸੀਜ਼ਨ ਆ ਰਿਹਾ ਹੈ ਜਾਂ ਫਿਰ ਤਰਬੂਜ ਦੇ ਸੀਜ਼ਨ ਤੋਂ ਪਹਿਲਾਂ ਵੀ ਤਰਬੂਜ ਆ ਰਹੇ ਨੇ, ਤਾਂ ਉਸ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੀ ਮਿਲਾਵਟ ਜਿਹੜੀ ਹੈ ਕੀਤੀ ਜਾਂਦੀ ਹੈ। ਜੇਕਰ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖ ਲਿਓ, ਜੇਕਰ ਤੁਸੀਂ ਕਿਤੇ ਗਲਤ ਤਰਬੂਜ ਤੋਂ ਨਹੀਂ ਖਰੀਦ ਰਹੇ ਜਿਹਨੂੰ ਖਾ ਕੇ ਤੁਹਾਡੀ ਹੈਲਥ ਨੂੰ ਬਹੁਤ ਵੱਡਾ ਜਿਹੜਾ ਹੈ ਨੁਕਸਾਨ ਹੋ ਸਕਦਾ ਹੈ। ਕਿਉਂਕਿ ਆਪਾਂ ਦੇਖਦੇ ਹਾਂ ਮਾਰਕੀਟ ਦੇ ਵਿੱਚ ਜਾ ਕੇ ਆਪਾਂ ਸਭ ਤੋਂ ਵੱਡੀ ਮਾਤਰਾ ਦੇ ਵਿੱਚ ਤਰਬੂਜ ਜਦੋਂ ਖਰੀਦਦੇ ਨੇ ਤਾਂ ਸਿਰਫ ਉਹਦਾ ਕਲਰ ਹੀ ਦੇਖ ਕੇ ਉਹਨੂੰ ਜੱਜ ਕਰ ਲੈਂਦੇ ਨੇ ਕਿ ਤੇ ਕਈ ਵਾਰ ਉਹਨੂੰ ਖਾ ਕੇ ਸਾਡੇ ਸਰੀਰ ਦੇ ਵਿੱਚ ਯਾਨੀ ਕਿ ਬੋਡੀ ਪੇਨ ਤੋਂ ਇਲਾਵਾ ਉਸ ਦੇ ਨਾਲ ਢਿੱਡ ਦੇ ਵਿੱਚ ਦਰਦ, ਦਾਫੜ ਹੋਣਾ, ਖਾਰਿਸ਼ ਦਾ ਹੋਣਾ, ਇਹ ਚੀਜ਼ ਵੀ ਜਿਹੜੀ ਹੈ ਮੁਕੰਮਲ ਤੌਰ ਤੇ ਹੋਣ ਲੱਗ ਜਾਂਦੀ ਹੈ। ਕਾਰਨ ਕੀ ਹੈ ਕਿ ਕਿਉਂ ਇਸ ਤਰੀਕੇ ਦੀ ਜਿਹੜੀਆਂ ਦਿੱਕਤਾਂ ਨੇ ਉਹ ਆਉਂਦੀਆਂ ਨੇ? ਤੁਹਾਨੂੰ ਦੱਸ ਦਈਏ ਕਿ ਮਿਲਾਵਟ, ਯਾਨੀ ਕਿ ਮਿਲਾਵਟ ਜਿਹੜੀ ਹੈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੀ ਮਿਲਾਵਟ ਜਿਹੜੀ ਹੈ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ ਇਸ ਚੀਜ਼ ਦਾ ਪ੍ਰੋਪਰ ਵੇ ਨਾਲ ਧਿਆਨ ਰੱਖ ਲਿਓ ਕਿ ਜਿਹੜਾ ਤੁਸੀਂ ਤਰਬੂਜ ਖਰੀਦ ਰਹੇ ਹੋ ਉਸ ਦਾ ਉੱਪਰਲਾ ਪਾਰਟ, ਯਾਨੀ ਕਿ ਜਿਹੜਾ ਇੱਕ ਉੱਪਰਲਾ ਪਾਰਟ ਆ, ਉਹ ਜ਼ਿਆਦਾ ਚਮਕ ਤਾਂ ਨਹੀਂ ਰਿਹਾ। ਜੇਕਰ ਤੁਹਾਨੂੰ ਕੱਟ ਕੇ ਦਿਖਾ ਰਿਹਾ ਹੈ ਤਾਂ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਿਹਦਾ ਰੰਗ ਸਭ ਤੋਂ ਜ਼ਿਆਦਾ ਡਾਰਕ, ਯਾਨੀ ਕਿ ਤਰਬੂਜ ਦਾ ਰੰਗ ਲਾਲ ਤੇ ਦੇਖਣ ਨੂੰ ਜ਼ਿਆਦਾ ਸੋਹਣਾ ਹੁੰਦਾ, ਤਾਂ ਅਸੀਂ ਉਹੀ ਖਰੀਦਦੇ ਨੇ। ਪਰ ਇਹ ਜਿਹੜੀ ਨਿਸ਼ਾਨੀਆਂ ਨੇ, ਇਹ ਨਿਸ਼ਾਨੀਆਂ ਨੇ ਮਿਲਾਵਟ ਦੀ, ਕਿਉਂਕਿ ਆਪਾਂ ਦੇਖਦੇ ਹਾਂ ਕਿ ਕਈ ਵਾਰੀ, ਯਾਨੀ ਕਿ ਕਈ ਵਾਰੀ ਆਪਾਂ ਤਰਬੂਜ ਖਰੀਦ ਲੈਂਦੇ ਨੇ ਪਰ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਮਿਠਾਸ ਦੀ ਮਾਤਰਾ ਤਾਂ ਘੱਟ ਹੁੰਦੀ ਹੀ ਹੁੰਦੀ ਹੈ, ਇਸ ਦੇ ਨਾਲ ਬਿਮਾਰੀਆਂ ਵੀ ਵੱਧ ਲੱਗ ਜਾਂਦੀਆਂ ਨੇ, ਜਿਸ ਦੇ ਜਿਹੜਾ ਸਿੱਧਾ ਜਿਹੜਾ ਸਾਡੀ ਕਿਡਨੀ ਤੇ ਗੁਰਦੇ ਦੇ ਵਿੱਚ ਜਾ ਕੇ ਸਿੱਧਾ ਅਸਰ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਕਾਫੀ ਇਸ ਤਰੀਕੇ ਦੇ ਕੇਸਿਸ ਜਿਹੜੇ ਨੇ ਵੇਖਣ ਨੂੰ ਮਿਲ ਰਹੇ ਆ। ਇਸ ਦੇ ਨਾਲ ਗੱਲ ਕਰ ਲਈਏ ਤਰਬੂਜ ਦੀ ਤਾਂ ਤੁਹਾਨੂੰ ਦੱਸ ਦੇ ਜੇਕਰ ਤੁਸੀਂ ਮਾਰਕੀਟ ਦੇ ਵਿੱਚ ਜਾ ਰਹੇ ਹੋ ਤਾਂ ਦੇਖ ਲਿਓ ਕਿ ਜਿਹੜਾ ਤੁਸੀਂ ਤਰਬੂਜ ਖਰੀਦ ਰਹੇ ਹੋ ਕਿ ਉਹ ਜ਼ਿਆਦਾ ਲਾਲ ਤੇ ਉੱਪਰੋਂ ਜ਼ਿਆਦਾ ਚਮਕਦਾਰ ਤਾਂ ਨਹੀਂ ਹੈਗਾ। ਜੇਕਰ ਤੁਸੀਂ ਖਰੀਦ ਰਹੇ ਹੋ ਤਾਂ ਉਸ ਦੇ ਵਿੱਚੋਂ ਇੱਕ ਵਾਰੀ ਹੱਥ ਜ਼ਰੂਰ ਉਹਦੇ ਉੱਤੇ ਲਾ ਲਿਓ, ਕਿਤੇ ਉਹਦੇ ਤੇ ਪਾਊਡਰ ਤਾਂ ਨਹੀਂ ਲੱਗਿਆ ਹੋਇਆ, ਜੋ ਕਿ ਤੁਹਾਡੀ ਹੈਲਥ ਲਈ ਬਹੁਤ ਵੱਡਾ ਹਾਨੀਕਾਰਕ ਹੋ ਸਕਦੀ ਹੈ। ਉਸ ਦੇ ਨਾਲ ਤੁਹਾਨੂੰ ਦੱਸ ਦਈਏ ਜੇਕਰ ਤੁਸੀਂ ਤਰਬੂਜ ਖਰੀਦ ਰਹੇ ਹੋ ਤਾਂ ਉਸ ਨੂੰ, ਯਾਨੀ ਕਿ ਉਸ ਨੂੰ ਹੱਥ ਲਾ ਕੇ ਚੈੱਕ ਕਰਿਓ, ਜੇਕਰ ਤੁਹਾਨੂੰ ਆਵਾਜ਼ ਆ ਰਹੀ ਹੈ ਤੇ it means ਜਿਹੜਾ ਤਰਬੂਜ ਉਹ ਅੰਦਰੋਂ ਪੂਰਾ ਪੱਕਿਆ ਹੋਇਆ ਹੈ। ਕਈ ਵਾਰੀ ਆਪਾਂ ਕੀ ਕਰਦੇ, ਆਪਾਂ ਤਰਬੂਜ ਖਰੀਦ ਲੈਂਦੇ ਨੇ ਪਰ ਉਹਦਾ ਕਲਰ ਦੀ ਆਪਾਂ ਗੱਲ ਕਰੀਏ ਤੇ ਮਾਰਕੀਟ ਦੇ ਵਿੱਚ ਕੁਝ ਇਦਾਂ ਦੇ ਇੰਜੈਕਸ਼ਨ ਦੀ ਆਪਾਂ ਗੱਲ ਕਰ ਲਈਏ ਜਾਂ ਫਿਰ ਦਵਾਈਆਂ ਦੀ ਗੱਲ ਕਰ ਲਈਏ, ਜੋ ਕਿ ਕੱਚੇ ਫਲ ਯਾਨੀ ਕਿ ਤਰਬੂਜ ਵਰਗੇ ਫਲਾਂ ਨੂੰ ਦੇਖ ਕੇ, ਯਾਨੀ ਕਿ ਉਹਦਾ ਇਸਤੇਮਾਲ ਕਰਕੇ ਉਹ ਬਿਲਕੁਲ ਲਾਲ ਤੇ ਬਿਲਕੁਲ ਪਕਾ ਦਿੰਦੇ ਨੇ, ਪਰ ਇਹ ਜਿਹੜੀ ਆ ਮੈਡੀਸਨ ਯੂਜ਼ ਕਰਦੇ ਨੇ, ਉਸ ਦੇ ਨਾਲ ਕਾਫੀ ਜ਼ਿਆਦਾ ਦਿੱਕਤ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇਹ ਸਾਡੇ ਸਰੀਰ ਨੂੰ ਜਿਹੜਾ ਹੈ ਕਾਫੀ ਵੱਡਾ ਨੁਕਸਾਨ ਪਹੁੰਚ ਸਕਦਾ ਹੈ। ਸੋ ਤਰਬੂਜ ਦੀ ਆਪਾਂ ਗੱਲ ਕਰੀ ਤਾਂ ਬਿਲਕੁਲ ਇਸ ਤਰੀਕੇ ਦੀਆਂ ਜਿਹੜੀਆਂ ਨੇ ਘਟਨਾਵਾਂ ਉਹ ਸਾਨੂੰ ਵੇਖਣ ਨੂੰ ਮਿਲ ਰਹੀ ਹੈ। ਜੇਕਰ ਤੁਸੀਂ ਮਾਰਕੀਟ ਦੇ ਵਿੱਚ ਜਾ ਰਹੇ ਹੋ, ਤੁਸੀਂ ਵੀ ਇਸ ਚੀਜ਼ ਦਾ ਜਿਹੜਾ ਹੈ ਵਿਸ਼ੇਸ਼ ਰੂਪ ਤੋਂ ਧਿਆਨ ਰੱਖ ਲਿਓ ਕਿ ਉਸ ਤੇ ਜਿਹੜਾ ਹੈ ਚਿੱਟਾ ਪਾਊਡਰ ਤਾਂ ਨਹੀਂ ਲੱਗਿਆ ਹੋਇਆ। ਉਸ ਦੇ ਨਾਲ ਗੱਲ ਕਰ ਲਈਏ ਕਿ ਕਿਸ ਤਰੀਕੇ, ਯਾਨੀ ਕਿ ਕੱਟੇ ਹੋਏ ਫਲ ਬਿਲਕੁਲ ਨਾ ਖਰੀਦਿਓ। ਅਕਸਰ ਹੀ ਆਪਾਂ ਦੇਖਦੇ ਆ ਕਿ ਜਿਹੜੇ ਕੱਟੇ ਹੋਏ ਫਲ ਨੇ ਲੋਕੀ ਖਰੀਦ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਆਪਾਂ ਫਰੂਟ ਖਾ ਰਹੇ ਹਾਂ, ਪਰ ਉਹੀ ਫਰੂਟ ਜਿਹੜੇ ਨੇ ਸਾਡੇ ਸਰੀਰ ਦੇ ਵਿੱਚ ਜਾ ਕੇ ਬਹੁਤ ਵੱਡਾ ਜਿਹੜਾ ਨੁਕਸਾਨ ਕਰ ਦਿੰਦੇ ਨੇ, ਸਾਨੂੰ ਕਾਫੀ ਤਰੀਕੇ ਦੀਆਂ ਜਿਹੜੀਆਂ ਬਿਮਾਰੀਆਂ ਦੇ ਜਾਂਦੀਆਂ ਨੇ, ਜਿਸ ਦੇ ਨਾਲ ਸਾਡੀ ਸਕਿਨ ਤੇ ਕਾਫੀ ਜ਼ਿਆਦਾ ਐਲਰਜੀ ਹੋ ਜਾਂਦੀ ਹੈ ਜਾਂ ਫਿਰ ਢਿੱਡ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ ਜਾਂ ਫਿਰ ਬਾਰ-ਬਾਰ ਸਾਨੂੰ ਲੂਜ਼ ਮੋਸ਼ਨ ਜਿਹੜੇ ਨੇ ਆਉਣ ਲੱਗ ਜਾਂਦੇ ਨੇ। ਸਿਰਫ ਕਾਰਨ ਇਹੀ ਹੈ ਕਿ ਫਰੂਟ ਜੋ ਕਿ ਬਾਹਰੋਂ ਕੱਟੇ ਹੋਏ ਨੇ। ਤਰਬੂਜ ਦੀ ਮੈਂ ਗੱਲ ਕਰਾਂ ਤਾਂ ਬਿਲਕੁਲ ਬਾਹਰੋਂ ਜਿਹੜਾ ਆ ਕੱਟਿਆ ਹੋਇਆ ਤਰਬੂਜ ਨਾ ਖਰੀਦਿਓ, ਕਿਉਂਕਿ ਤਰਬੂਜ ਜਿਹੜਾ ਸਾਡੀ ਸਕਿਨ ਲਈ ਜਿੱਥੇ ਕਿ ਬਹੁਤ ਜ਼ਿਆਦਾ ਫਾਇਦੇਮੰਦ ਆ, ਪਰ ਇਹਨਾਂ ਤਰੀਕੇ ਨਾਲ ਜੇਕਰ ਗੱਲ ਕਰ ਲਈਏ ਕਿ ਕਿਸ ਤਰੀਕੇ ਦੀਆਂ ਯਾਨੀ ਕਿ ਆਪਾਂ ਜੇਕਰ ਦਵਾਈਆਂ ਦੇ ਲੱਗੇ ਹੋਏ, ਮੈਡੀਸਨ ਦੇ ਲੱਗੇ ਹੋਏ ਤਰਬੂਜ ਖਾ ਰਹੇ ਨੇ, ਤੇ ਉਹੀ ਸਾਡੀ ਸਕਿਨ ਜਿੱਥੇ ਕਿ ਬਹੁਤ ਜ਼ਿਆਦਾ ਚਮਕਦਾਰ ਬਣਾ ਦਿੰਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੇਕਰ ਆਪਾਂ ਇਸ ਤਰੀਕੇ ਦੇ ਤਰਬੂਜ ਖਾਂਦੇ ਤਾਂ ਉਹੀ ਸਾਡੇ ਚਮੜੀ ਦੇ ਕਈ ਜ਼ਿਆਦਾਤਰ ਜਿਹੜੇ ਨੇ ਰੋਗ ਲਗਾ ਦਿੰਦੀ ਹੈ। ਸੋ ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਤਰਬੂਜ ਖਾਂਦੇ ਹੋ ਤਾਂ ਕੀ ਲੱਗਦਾ ਹੈ ਕਿ ਤਰਬੂਜ ਦੇ ਵਿੱਚ ਇਸ ਤਰੀਕੇ ਦੀਆਂ ਬਿਮਾਰੀਆਂ ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ।